ਹਾਂਜੀ, ਦੀਵਾਲੀ ਤੋਂ ਬਾਅਦ ਫਿਰ ਚੱਲੇ ਆ ਗਾਉਣ ਵਾਲੇ ਘਰ, ਆਜੋ ਮਿਲਦੇ ਆ ਜੀ।
ਮੈਂ ਕਿਹਾ ਯਾਰ ਇਹ ਵੀ ਜਾਰੀ ਗਿਆ ਸ਼ਾਮੀ।
ਇੱਥੇ ਖਲੋ ਭਰਾਵਾ ਵਿਚਕਾਰ।
ਮੈਂ ਪੰਡੋਰੀ ਨੂੰ ਚੱਲ ਢਿੱਲੋਂ, ਉਹ ਸਾਰੇ ਮੈਂ ਪੰਡੋਰੀ ਨੂੰ ਲਿਆ, ਚੱਲ ਮੈਂ ਪੰਡੋਰੀ ਨੂੰ ਲਿਆ।
ਆਹੋ, ਪ੍ਰਗਟ ਲਾਗੇ।
ਵੀਰੇ, ਖਲੋ ਤੋਂ ਵੀ ਬੜੀ ਵਧੀਆ ਫੋਟੋ ਆਉਂਦੀ ਆ।
ਬਣਾਵਾ ਉਤਲੇ ਚ ਪਰ ਮੈਂ ਚਾਹ ਬਣਾਵਾ, ਚੇਤਾ ਭੁੱਲ ਗਿਆ ਲਾਚੀ ਦਾ, ਦੇਖ ਤਮਾਸ਼ਾ ਚਾਚੀ ਦਾ, ਦੇਖ ਤਮਾਸ਼ਾ ਚਾਚੀ ਦਾ।
ਹੋਰੀ ਹੋਰੀ, ਚੱਲ ਵਾਰੀ ਵਾਰੀ ਪਈ ਹੋ।
ਉਤਲੇ ਚ ਬਾਰੇ ਮੈਂ ਰੋਟੀਆਂ ਪਕਾਵਾਂ, ਉਤਲੇ ਚ ਉਤਲੇ ਚ ਬਾਰੇ ਮੈਂ ਸਾਗ ਨਹੀਂ, ਉਤਲੇ ਚ ਬਾਰੇ ਮੈਂ ਚਾਹ ਬਣਾਵਾਂ, ਉਤਲੇ ਚ ਬਾਰੇ ਮੈਂ ਤਾਰ ਵਾਲੀ ਫੜਨੀ ਤੂੰ ਬੋਲ ਫਟੇ ਨੂੰ। ਗੱਡੇ ਗੱਡੀਰੇ ਵਾਲਿਆ ਗੜ ਹੋਲੀ ਹੋਲੀ ਤੋਰ, ਗੱਡੇ ਗੱਡੀਰੇ ਵਾਲਿਆ ਗੜ ਹੋਲੀ ਹੋਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦਾ ਹੋਲ, ਮੇਰਾ ਮਾਹੀ ਗੜਵਾ ਮੈਂ ਤੇ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਮੈਂ ਤੇ ਗੜਵੇ ਦੀ ਡੋਰ।
ਜਿਹੜੀ ਗਿੰਨਾ ਦੀ ਨਾ। ਉਤਲੇ ਚ ਬਾਰੇ ਮੈਂ ਰੋਟੀ ਪਕਾਵਾਂ, ਉਤਲੇ ਚ ਬਾਰੇ ਮੈਂ ਰੋਟੀ ਪਕਾਵਾਂ, ਚੇਤਾ ਭੁੱਲ ਗਿਆ ਕਿਉ ਦਾ, ਦੇਖ ਤਮਾਸ਼ਾ ਪਿਓ ਦਾ, ਦੇਖ ਤਮਾਸ਼ਾ ਪਿਓ ਦਾ, ਦੇਖ ਤਮਾਸ਼ਾ।
ਫਿਰ ਪਾ ਉਤਲੇ ਚ ਬਾਰੇ ਮੈਂ ਆਹੋ।
ਰੋਟੀ ਪਕਾਵਾਂ। ਉਤਲੇ ਚ ਬਾਰੇ ਮੈਂ ਰੋਟੀ ਪਕਾਵਾਂ, ਉਤਲੇ ਚ ਬਾਰੇ ਮੈਂ ਰੋਟੀ ਪਕਾਵਾਂ, ਚੇਤਾ ਭੁੱਲ ਗਿਆ ਕਿਉ ਦਾ।
ਚੇਤਾ ਭੁੱਲ ਗਿਆ ਆੜੂ ਦਾ, ਵੇਖ ਤਮਾਸ਼ਾ ਮਾੜੂ ਦਾ।
ਰੋਟੀ ਰੋਟੀ ਚ ਕੋਈ ਆੜੂ ਪਾਉਂਦਾ ਦੱਸੋ ਪਹਿਲਾਂ।
ਕਿਉਂ ਨੀ ਆ- ਆੜੂ ਖਾਂਦੇ ਹੀ ਆ।
ਨਾ ਹੀ ਖਾਂਦੇ ਖੁੰਨੀ।
ਸੱਸ ਮੇਰੀ ਦਾ ਐਡਾ ਜੂੜਾ ਵਿੱਚੋਂ ਨਿਕਲੀ ਜੂ, ਸੱਸੇ ਕੰਜਰ ਗਏ ਮੈਂ ਨਾ ਤੇਰੀ ਨੋ, ਸੱਸੇ ਕੰਜਰ ਗਏ ਮੈਂ ਨਾ ਤੇਰੀ ਨੋ।
ਤੁਹਾਡਾ ਪਹਿਲਾਂ ਹੀ ਆ ਪ੍ਰੋਗਰਾਮ, ਬਾਅਦ ਚ ਨਹੀਂ ਟਾਈਮ ਲੱਗਣਾ।
ਕੀ ਮਤਲਬ? ਹਾਂ ਅੱਛਾ ਅੱਛਾ। ਸਾਗ ਸੜੋਂਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ? ਸਾਗ ਸੜੋਂਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ? ਨੀ ਗਿਚਕੀ ਨੀ ਗਿਚਕੀ ਪੀਜੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿਚਕੀ ਪੀਜੇ ਤੇ ਮੋਟੀ ਹੁੰਦੀ ਜਾਂਦੀ।
ਇੱਕ ਖੰਡ ਦੀ ਪੂੜੀ ਆਪਾਂ ਦੋਵੇਂ ਨੱਚੀਏ, ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ, ਚਾਚੇ ਤਾਏ ਦੀ ਕੁੜੀ।
ਨੱਚ ਕੇ ਵਿਖਾਓ, ਨੱਚ ਕੇ ਵਿਖਾਓ, ਚਾਚੇ ਤਾਏ ਕੁੜੀ ਨੱਚ ਕੇ ਵਿਖਾਓ। ਚੱਲ ਚੱਲ।
ਇਧਰ ਹਰੀ ਤਿੱਤਲੀ, ਇਧਰ ਲਾਲ ਤਿੱਤਲੀ, ਇਧਰ ਹਰੀ ਤਿੱਤਲੀ, ਇਧਰ ਲਾਲ ਤਿੱਤਲੀ, ਆਜਾ ਜੱਟੀਏ ਪੰਜਾਬ ਦੀ ਏ, ਪਾਲਾ।
ਕਿੱਕਲੀ ਆਜਾ ਜੱਟੀਏ ਪੰਜਾਬ ਦੀ ਏ ਪਾ ਲੈ ਕਿੱਕਲੀ। ਇੱਧਰ ਨੂੰਹ ਦੇ ਕੰਡੇ, ਇੱਧਰ ਨਹਿਰ ਦੇ ਕੰਡੇ, ਇੱਧਰ ਨੂੰਹ ਦੇ ਕੰਡੇ, ਇੱਧਰ ਨਹਿਰ ਦੇ ਕੰਡੇ। ਕੁੜੀਆਂ ਪੜ੍ਹਨਗੀਆਂ ਕਿਤਾਬਾਂ, ਮੁੰਡੇ ਖਾਣਗੇ ਡੰਡੇ। ਕੁੜੀਆਂ ਪੜ੍ਹਨਗੀਆਂ ਕਿਤਾਬਾਂ, ਮੁੰਡੇ ਖਾਣ।
ਘਰ ਸੁਣੀ ਖਾਣਗੇ ਡੰਡੇ।
ਇੱਕ ਹੋਰ ਹੈਗਾ ਵਾ, ਇੱਕ ਹੋਰ ਹੈਗਾ ਵਾ।
ਆਹ ਤਰਾਈ ਆ
ਠੂਠੀ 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 ਅੱਜ ਕੱਲ ਮੁੰਡਿਆਂ ਦੀ, ਬਾਂਦਰ ਵਰਗੀ ਬੂਥੀ ਅੱਜ ਕੱਲ੍ਹ ਮੁੰਡਿਆਂ ਦੀ, ਬਾਂਦਰ ਵਰਗੀ ਬੂਥੀ।
ਤੂੰ ਤਾਂ ਕੀ ਆਂਦਾ ਯਾਰ?
ਸਿਸਟਮ ਕੋਈ ਨਹੀਂ ਪੀਤੀ, ਰਹਿਣ ਦੇ। ਇੱਧਰ ਖਲੋ ਖਲੋ ਖਲੋ।
ਪਾ ਪਾਈਓ ਪਾਈਓ ਪਾਈਓ, ਆਹ ਵੀਡੀਓ ਪਹਿਲਾਂ ਪਾਉਣੀ ਸਾਰਿਆਂ ਤੋਂ।
ਹਾਂਜੀ, ਮੇਰੇ ਜੀਜੇ ਦੀ ਬਿਜ਼ਨਸ ਦੀ ਗੱਲ। ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਫੁੱਫੜ ਨੇ ਪੀ ਲਿਆ ਡਰਮ ਭਰ ਕੇ, ਨਾਲੀ ਵਿੱਚ ਡਿੱਗਿਆ ਡਰਮ ਭਰ ਕੇ, ਨਾਲੀ ਵਿੱਚ ਡਿੱਗਿਆ ਡਰਮ ਭਰ ਕੇ। ਚੱਲ ਹੀ ਫੜ ਆ ਜਾ ਜਿਹੜੀ ਵੀ ਆਣੀ ਆ।
ਤੀਰ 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 ਨੀ ਮੁੰਡਿਆਂ ਦੀ ਟੋਲੀ ਜਾਂਦੀ, ਵਿੱਚ ਲੰਮਾ ਮੇਰਾ ਵੀਰ ਨੀ ਮੁੰਡਿਆਂ ਦੀ ਟੋਲੀ ਜਾਂਦੀ, ਵਿੱਚ ਲੰਮਾ ਮੇਰਾ ਵੀਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਡੀਆਂ ਬੋਲੀਆਂ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ। ਕਹਿ ਕੇ ਮੂੰਹ ਬਣਾਈਆਂ ਨੇ, ਕਹਿ ਕਹਿ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਚੱਲ।
ਕਹਿ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿ ਸਾਡੀਆਂ ਬੋਲੀਆਂ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਡੀਆਂ ਬੋਲੀਆਂ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਓ।
ਸਾਡੀ ਬੋਲੀਆਂ ਨੂੰ ਲਾਈਕ ਤੇ ਸ਼ੇਅਰ ਕਰਿਓ।
Bye bye.
Bye bye.
ਵਿਆਹ ਵਾਲੇ ਮੁੰਡੇ ਦੀਆਂ ਭਤੀਜੀਆਂ ਰੈਡੀ ਆ ਨਾ?
ਹਾਂਜੀ ਜੀ।
ਯੈਸ ਸਰ।
ਉਹ ਵੀ ਉਹ ਵੀ ਹਾਈ ਚਾਚੂ ਨੇ
ਡਰੈਸ ਡਰੈਸ ਤਿਆਰ ਆ ਨਾ? ਕੱਪੜੇ ਤਿਆਰ ਆ?
ਹਾਂਜੀ।
ਸਵੇਰੇ ਚਾਚੂ ਨੇ ਕਿਹਾ ਤੇ ਤੁਸੀਂ ਸਟੇਜ ਤੇ ਨੱਚਣਾ ਵਾ।
ਓਕੇ, ਆ ਹੋ ਗਏ। ਦਾ ਸਾਏ ਵੱਜ ਗਿਆ ਵਾ ਤੇ ਅੱਜ ਵੀ ਗਾਉਣ ਆਈਆਂ ਬੀਬੀਆਂ।
ਇਹਨਾਂ ਨੂੰ ਕੋ ਸਾਨੂੰ ਨੱਚ ਲੈਣਾ।
ਦੋ ਗੱਡੀਆਂ ਵਾਲੇ ਆਏ।
ਥੱਲੇ ਲਾਉਂਦੇ ਕੱਥ ਕੱਥ ਕੇ।
ਦੋ ਗੱਡੀਆਂ ਵਾਲੇ ਆਏ ਤੇ ਥੱਲੇ ਲਾਉਂਦੇ ਜੋ ਜੋ ਨਾ ਬੋਲਣਾ ਬੋਲੀ ਜਾਈਂ।
ਹਾਂ ਬੋਲਦੀ।
ਥੱਲਾ ਲਵਾ ਲਓ ਜੀ ਥੱਲਾ।
ਭੈਣ, ਕਿੰਨੇ ਪੈਸੇ ਲੈਂਦੇ ਥੱਲੇ ਦੇ?
ਪੈਸੇ ਵੀ ਤੂੰ ਜਿੰਨੇ ਮਰਜ਼ੀ ਦੇ ਦੀ, ਕੋਈ ਨੀ, ਥੱਲਾ ਲਵਾ।
ਨਹੀਂ, ਪਹਿਲਾਂ ਥੱਲੇ ਦੇ ਪੈਸੇ ਦੱਸੋ, ਫੇਰ ਸਾਡੇ ਪੈਸੇ ਲਵਣੇ।
ਨਹੀਂ ਨਹੀਂ,
ਇੱਕ ਵੇਲੇ ਕੋਈ ਪੈਸਾ ਘਰ ਹੁੰਦਾ, ਕੋਈ ਨਹੀਂ ਹੁੰਦਾ।
ਥੱਲਾ ਲਵਾ ਲਾ, ਪ- ਜਿੰਨੇ ਮਰਜ਼ੀ ਪੈਸੇ ਦੇ ਦੀ, ਕੋਈ ਨੀ।
ਮੈਂ ਤੇ ਫਿਰ ਦਸ ਰੁਪਈਏ ਦੇਣੇ, ਮੇਰੇ ਕੋਈ ਵੱਧ ਨਹੀਂ ਹੈਗਾ।
ਚੱਲ ਕੋਈ ਨੀ।
ਥੱਲਾ ਲਾ ਦੇ, ਲਾ ਦੇ, ਲਾ ਦੇ ਥੱਲਾ ਤੋਂ। ਚੰਗੀ ਤਰ੍ਹਾਂ ਲਾਇਓ ਥੱਲਾ, ਪੈਸੇ ਵੀ ਦਸ ਰੁਪਈਏ ਦੇਣੇ। ਪੈਸੇ ਤਾਂ ਦੇਣੇ, ਥੱਲਾ ਤੇ ਚੱਜ ਨਾਲ ਚਾਹੀ। ਥੱਲੇ ਲਵਾ ਲਓ ਭੈਣਾ, ਥੱਲੇ। ਜਗੀਰੋ ਦਾ ਰਹਿਣ ਦੇ, ਬਾਟੇ ਦਾ ਲਾ।
ਆਂਦੀ ਟੁੱਟ ਜੂਗਾ, ਮੈਂ ਕਿਹਾ ਨਹੀਂ ਟੁੱਟਦਾ, ਕੁਛ ਨਹੀਂ ਹੁੰਦਾ।
ਕੁਛ ਨੀ ਹੁੰਦਾ, ਲਾ ਤੂੰ। ਹਾਂ ਵਾਲੇ ਆਏ ਜੀ, ਥੱਲੇ ਲਾਉਂਦੇ ਕਸ ਕਸ ਕੇ, ਦੋ ਗੱਡੀਆਂ ਵਾਲੇ ਆਏ ਜੀ, ਥੱਲੇ ਲਾਉਂਦੇ ਕਸ ਕਸ ਕੇ, ਗੱਡੀਆਂ ਵਾਲੇ।
ਸਾਹ ਚੜਦਾ।
ਇਹਨਾਂ ਇਹਨਾਂ ਹੀ ਬਸ।
ਸਾਹ ਚੜਦਾ, ਤੂੰ ਕਰ ਲਾ।
ਸਾ ਨਹੀਂ, ਮੈਂ ਨਹੀਂ, ਮੈਂ ਲੱਤਾਂ ਥਕਾਉਣੀਆਂ, ਮੈਂ ਤਾਂ ਅੱਗੇ ਫੁਲਕਾ ਕਰ ਦਿੱਤਾ।
ਤੂੰ ਕਰ ਮੇਰੇ ਨਾਲ। ਲੱਤ ਪੀੜ ਹੋਊਗੀ।
ਵਾਹ।
ਬੜਾ ਇੰਨਾ ਇਹੋ ਹੀ ਕੁਝ ਕਰੀ ਜਾ।
ਕਾ ਤੈਨੂੰ ਯਾਦ ਕਰਾਂਗੇ, ਨੱਚ ਕੇ ਜਰਾ ਵਿਖਾ, ਤੈਨੂੰ ਯਾਦ ਕਰਾਂਗੇ, ਨੱਚ ਕੇ ਜਰਾ ਵਿਖਾ, ਤੈਨੂੰ ਯਾਦ ਕਰਾਂਗੇ, ਨੱਚ ਕੇ ਵਿਖਾ, ਤੈਨੂੰ ਯਾਦ ਕਰਾਂਗੇ, ਨੱਚ ਕੇ। ਬੱਬ ਜਲੇਬ ਲੱਦੀ ਜਾਂਦਾ ਓ, ਤੋਰ ਦੇ ਮਾਏ ਨੀ ਰਾਂਝਾ ਦਿਲ ਛੱਡੀ ਜਾਂਦਾ ਓ, ਤੋਰ ਮਾਏ ਨੀ ਰਾਂਝਾ ਦਿਲ ਛੱਡੀ
ਹਰਿਆ ਟਰੱਕ ਨੀ।
ਰਾਂਝਾ ਦਿਲ ਛੱਡੀ ਜਾਂਦਾ ਈ ਉਹ।
ਜਾਂਦਾ ਓ। ਬੱਬੂ ਤੇ ਗਿਆ ਸੀ ਸ਼ੇਰੇ ਨੂੰ ਵਿਆਹੁਣ ਹੈਂ, ਬੱਬੂ ਗਿਆ ਸ਼ੇਰੇ ਨੂੰ ਵਿਆਹੁਣ, ਬਾਟੇ ਨੂੰ ਛੱਡ ਗਿਆ ਸੂਕਰ ਨੂੰ, ਪਤੀਲਾ ਦੇ ਗਿਆ ਮੂਤਣ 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 ਨੂੰ।
ਅੱਛਾ।
ਕੂੜਾ ਦੇ ਗਿਆ।